ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਲੈ ਗਏ ਆ ਤੁਹਾਡੇ ਲਈ ਟੌਪ ਦੀ ਜ਼ਮੀਨ, ਦਸ ਲੱਖ ਨੂੰ ਬਾਣ ਦੇਣਾ, ਝੋਨੇ ਵਾਲੀ ਜ਼ਮੀਨ ਹੈ, ਮੂਵੀ ਸੌਦਾ ਹੀ ਮਾਰ ਲੈਣਗੇ, ਪੱਕੇ ਰੋਡ ਤੇ ਲੱਗਦੀ ਹੈ ਜ਼ਮੀਨ। ਸਾਰੀ ਵੀਡੀਓ ਕੱਲੀ ਕੱਲੀ ਚੀਜ਼ ਦੱਸ ਦਿਆਂਗੇ, ਐਂਡ ਤੱਕ ਵੀਡੀਓ ਦੇਖ ਲਿਓ ਜੀ। ਤੇ ਵੀਡੀਓ ਦੇਖਣ ਤੋਂ ਪਹਿਲਾਂ ਆਪਣਾ WhatsApp number note ਕਰ ਲਓ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਦਿੱਤੇ ਨੰਬਰ ਤੇ ਤੁਸੀਂ ਇਸੇ ਤਰ੍ਹਾਂ ਸੱਤ ਅੱਠ ਮਿੰਟਾਂ ਦੀ ਜ਼ਮੀਨ ਦੀ ਵੀਡੀਓ ਬਣਾ ਕੇ ਭੇਜ ਦਿਓ। ਜੇ ਕੋਈ ਘਰ, ਕੋਠੀ, ਪਲਾਟ ਵੇਚਣਾ ਚਾਹੁੰਦੇ ਤਾਂ ਉਹਦੀ ਵੀਡੀਓ ਬਣਾ ਕੇ ਭੇਜ ਦਿਓ। ਉਦੋਂ ਬਾਅਦ ਤੁਹਾਡੀ ਐਡ ਅਸੀਂ ਆਪਣੇ ਪਲੇਟਫਾਰਮਾਂ ਤੇ ਕਰ ਦਿਆਂਗੇ ਜੀ। ਤੁਹਾਡੀ ਐਡ ਇੰਸਟਾਗ੍ਰਾਮ, ਫੇਸਬੁੱਕ, YouTube ਸਾਰੇ ਕਿਤੇ ਚਲਾ ਦਿੱਤੀ ਜਾਊਗੀ ਜੀ। ਤੇ ਤੁਹਾਡਾ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਆਪਣੇ ਚੈਨਲ ਦੇ ਵਿੱਚ, ਤੇ ਪੂਰੇ ਟੌਪ ਦੀ ਐਡ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਬਹੁਤ ਸਾਰੇ ਭਰਾਵਾਂ ਦੀ ਡਿਮਾਂਡ ਸੀ ਵੀ ਘੱਟ ਰੇਟ ਦੇ ਵਿੱਚ ਵਧੀਆ ਝੋਨੇ ਵਾਲੀ ਜ਼ਮੀਨ ਲੈ ਕੇ ਆਓ, ਤਾਂ ਉਹਨਾਂ ਵੀਰਾਂ ਲਈ ਬਾਈ ਜੀ ਨਹਿਰ ਦਾ ਪਾਣੀ ਵੀ ਖੁੱਲਾ ਮਿਲੂਗਾ, ਮੋਟਰ, ਸਾਰਾ ਪ੍ਰਬੰਧ, ਘਰ ਬਣੇ ਹੋਏ, ਕੱਲੀ ਕੱਲੀ ਚੀਜ਼ ਦਿਖਾਵਾਂਗੇ, ਵੀਡੀਓ ਨਾਲ ਬਣੇ ਰਹੋ ਜੀ। ਸੋ ਆਪਾਂ ਵੀਡੀਓ ਦੀ ਸ਼ੁਰੂਆਤ ਕਰ ਲੈਂਦੇ ਆ ਜੀ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਬਾਈ ਜੀ, ਕਣਕ ਝੋਨੇ ਵਾਲੀ ਜ਼ਮੀਨ ਹੈ ਬਾਈ ਜੀ, ਦੋਨੇ ਫਸਲਾਂ ਹੁੰਦੀਆਂ ਨੇ, ਝੋਨਾ ਵੀ ਲੱਗਦਾ, ਕਣਕ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਝੋਨੇ ਵਾਲਾ ਵਾਹਣ ਹੈ ਤਾਂ ਟੌਪ ਦੀਆਂ ਹੁੰਦੀਆਂ ਨੇ ਜੀ। ਤੇ ਟੋਟਲ ਦਸ ਵਿੱਘੇ ਜ਼ਮੀਨ ਦੇਖਣ ਨੂੰ ਮਿਲ ਜੂਗੀ। ਸਾਹਮਣੇ ਘਰਾਂ ਦੀ ਵੀਡੀਓ ਦੇਖ ਰਹੇ ਹੋ ਬਾਈ ਜੀ, ਦੋਨੇ ਪਾਸੇ ਘਰ ਬਣੇ ਹੋਏ ਨੇ ਬਾਈ ਜੀ, ਵਿੱਚ ਤੁਹਾਨੂੰ ਘਰ ਦੇਖਣ ਨੂੰ ਮਿਲ ਜਾਣਗੇ ਜੀ। ਢਾਣੀਆਂ ਵਿੱਚ ਬਣੀਆਂ ਹੋਈਆਂ, ਕੋਈ ਦੂਰ ਲਵਿਓ ਵੀਰ ਲੈਂਦਾ ਤਾਂ ਰਹਿਣ ਦਾ ਵਧੀਆ ਪ੍ਰਬੰਧ ਹੈ ਬਾਈ ਜੀ। ਤੇ ਰੇਟ ਦਸ ਲੱਖ ਦੇ ਹਿਸਾਬ ਨੂੰ ਵਿੱਚੇ ਢਾਣੀਆਂ ਬਾਈ ਜੀ, ਢਾਣੀਆਂ ਦਾ ਕੋਈ ਰੇਟ ਨਹੀਂ, ਮੂਵੀ ਸੌਦਾ ਮਾਰਨਗੇ, ਘਰ ਬਿਲਕੁਲ ਫ੍ਰੀ ਮਿਲਣਗੇ ਬਾਈ। ਪੰਜ ਪੰਜ ਛੇ ਛੇ ਲੱਖ ਰੁਪਏ ਦੇ ਘਰ ਨੇ, ਉਹ ਵੀ ਬਿਲਕੁਲ ਫ੍ਰੀ ਮਿਲਣਗੇ। ਸਾਰੀ ਜਾਣਕਾਰੀ ਮੈਂ ਦੱਸ ਰਿਹਾ ਤੁਹਾਨੂੰ, ਬਣੇ ਰਹੋ ਵੀਡੀਓ ਦੇ ਨਾਲ ਜੀ। ਟੋਟਲ ਦਸ ਵਿੱਘੇ ਜ਼ਮੀਨ ਹੈ ਜੀ, ਕਣਕ ਝੋਨੇ ਵਾਲੀ ਜ਼ਮੀਨ ਹੈ, ਦੋਨੇ ਪਾਸੇ ਢਾਣੀਆਂ ਬਣੀਆਂ, ਮੋਟਰ ਦਾ ਅੱਧ ਮਿਲੂਗਾ ਬਾਈ ਜੀ, ਮੋਟਰ ਦਾ ਅੱਧ ਮਿਲੂ ਦਸ ਵਿੱਘਿਆਂ ਦੇ ਉੱਪਰ। ਐ ਨਾ ਸੋਚੋ ਵੀ ਮੋਟਰ ਦਾ ਅੱਧ ਮਿਲੂਗਾ ਵੀ ਝੋਨਾ ਕਿਸ ਤਰ੍ਹਾਂ ਲੱਗੂਗਾ। ਤੁਹਾਨੂੰ ਦੱਸ ਦਈਏ ਬਾਈ, ਨਹਿਰ ਦਾ ਖੁੱਲਾ ਪਾਣੀ ਦੇਖਣ ਨੂੰ ਮਿਲੂਗਾ, ਨਹਿਰ ਦਾ ਖੁੱਲਾ ਪਾਣੀ ਦੇਖਣ ਨੂੰ ਮਿਲੂਗਾ ਬਾਈ ਜੀ। ਤੇ ਨਹਿਰ ਦੀ ਬਾਰੀ ਵੀ ਹਨਾ ਵੀ ਮਹੀਨੇ ਦੇ ਵਿੱਚ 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 ਆ ਜਾਂਦੀ ਹੈ ਬਾਈ ਜੀ, ਦੋ ਵਾਰੀਆਂ ਵੀ ਲਵਾ ਦਿੰਦੀ ਹੈ ਨਹਿਰ। ਤੇ ਪਾਣੀ ਇੱਕੀ ਮਿੰਟ ਪਰ ਵਿੱਘੇ ਦੇ ਹਿਸਾਬ ਨਾਲ ਮਿਲੂ ਬਾਈ ਜੀ, ਇੱਕੀ ਮਿੰਟ ਪਰ ਵਿੱਘੇ ਦੇ ਹਿਸਾਬ ਨਾਲ ਪਾਣੀ ਮਿਲੂਗਾ, ਯਾਨੀ ਕਿ ਨਹਿਰ ਦਾ ਵੀ ਖੁੱਲਾ ਪਾਣੀ ਹੈ। ਖੜੀ ਫਸਲ ਚੈੱਕ ਕਰ ਲਓ ਬਾਈ, ਮੌਕੇ ਤੇ ਟੌਪ ਦੀ ਕਣਕ ਖੜੀ ਹੈ, ਜ਼ੀਰੋ ਲੈਵਲ ਬਾਣ ਹੈ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਕੋਈ ਟਿੱਬਾ ਨਹੀਂ, ਕੋਈ ਰਾਹ ਪਹੀ ਦਾ ਰੌਲਾ ਨਹੀਂ, ਐ ਪ੍ਰੋਪਰ ਸੋਹਣਾ ਟੱਕ। ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਸੜਕ ਜਾਂਦੀ ਹੈ, ਨਹਿਰ ਦਾ ਖਾਲ ਹਨਾ ਬਾਈ ਜੀ ਜ਼ਮੀਨ ਦੇ ਵਿੱਚ ਦੀ ਜਾਂਦਾ ਹੈ। ਚੈੱਕ ਕਰ ਲਓ ਤੁਸੀਂ, ਪ੍ਰੋਪਰ ਟੌਪ ਦਾ ਬਾਣ ਤੁਹਾਡੇ ਲਈ ਲੈ ਕੇ ਆਏ ਬਾਈ ਜੀ। ਸੌਦਾ ਜੇਕਰ ਤੁਸੀਂ ਪੈਸੇ ਇਨਵੈਸਟ ਕਰਨੇ ਆ, ਇਹੋ ਜਿਹਾ ਸੌਦਾ ਫੇਰ ਨਹੀਂ ਮਿਲਣਾ। ਸੌਦਾ ਕਰਕੇ ਤੁਸੀਂ ਹਨਾ ਤੁਸੀਂ ਜਾ ਕੇ ਰਹਿਣਾ ਬਾਈ ਜੀ, ਢਾਣੀਆਂ ਬਣੀਆਂ ਹਨਾ, ਸਾਰਾ ਕੁਝ ਪ੍ਰੋਪਰ ਤੁਹਾਨੂੰ ਮਿਲੂਗਾ ਜੀ। ਰੇਟ ਦਸ ਲੱਖ ਰੁਪਏ ਪਰ ਵਿੱਘੇ ਦੇ ਹਿਸਾਬ ਨਾਲ ਰਹਿਣਾ ਜੀ, ਇੱਕ ਕਰੋੜ ਰੁਪਏ ਦਾ ਸਾਰਾ ਸੌਦਾ ਜੀ, ਦਸ ਵਿੱਘੇ ਇੱਕ ਕਰੋੜ ਰੁਪਏ ਦਾ ਸੌਦਾ ਬਾਈ ਜੀ, ਮੂਵੀ ਸੌਦਾ ਬਿਲਕੁਲ। ਤੇ ਘਰ ਵਿੱਚੇ ਹੀ ਫ੍ਰੀ ਹੀ ਦੇਣੇ ਆ ਬਾਈ ਜੀ, ਇੱਕ ਕਰੋੜ ਦੇ ਵਿੱਚ ਦਸ ਲੱਖ ਰੁਪਏ ਦੇ ਹਿਸਾਬ ਨਾਲ ਹੀ ਜਿਹੜਾ ਬਾਣ ਸੇਲ ਕਰਨਾ, ਘਰਾਂ ਦਾ ਕੋਈ ਰੇਟ ਨਹੀਂ ਲਾਇਆ ਵੀਰਾਂ ਨੇ। ਤੇ ਚੈੱਕ ਕਰ ਲਓ ਬਾਈ ਜੀ, ਮੌਕੇ ਦਾ ਸੌਦਾ ਬਾਈ ਜੀ। ਜਿਹੜੇ ਵੀ ਭੈਣ ਭਰਾ ਹਨਾ ਕਹਿੰਦੇ ਸੀ ਵੀ ਘੱਟ ਰੇਟ ਦੀ ਵਧੀਆ ਜ਼ਮੀਨ ਚਾਹੀਦੀ ਆ, ਜਿੱਥੇ ਫਸਲ ਵੀ ਵਧੀਆ ਹੋ ਸਕੇ, ਇਨ ਫਿਊਚਰ ਸਾਡਾ ਰੇਟ ਵੀ ਵਧੇ ਤੇ ਪਿੰਡ ਕਸਬਾ ਹਨਾ ਸਾਰਾ ਕੁਝ ਨੇੜੇ ਹੋਵੇ। ਸਾਹਮਣੇ ਨਹਿਰ ਚੱਲਦੀ ਦੇਖ ਸਕਦੇ ਹੋ, ਸਾਈਡ ਤੇ ਭੱਠਾ ਦੇਖ ਸਕਦੇ ਹੋ ਬਾਈ ਜੀ, ਸਾਰਾ ਕੁਝ ਓਕੇ ਦੀ ਰਿਪੋਰਟ ਹੈ ਬਾਈ ਜੀ, ਘੈਂਟ ਘੈਂਟ ਚੀਜ਼ਾਂ ਹਨਾ ਬਾਕੀ ਨੰਬਰ ਸ਼ੇਅਰ ਕਰਾਂਗੇ ਬਾਈ ਜੀ, ਦਿੱਤੇ ਨੰਬਰ ਤੇ ਸੰਪਰਕ ਕਰਿਓ ਜੇਕਰ ਤੁਹਾਨੂੰ ਇਹ ਸੌਦਾ ਕਰਨਾ। ਵੀਡੀਓ ਚੈੱਕ ਕਰ ਲਓ ਪਹਿਲਾਂ, ਵੀਡੀਓ 'ਚ ਨਾ ਕੋਈ ਕਮੀ ਰਹੇ ਤੇ ਫਿਰ ਤੁਸੀਂ ਕਹਿੰਦੇ ਹੋ ਵੀ ਸਾਨੂੰ ਆਹ ਚੀਜ਼ ਦਿਖਾਈ ਨਹੀਂ। ਚੈੱਕ ਕਰ ਲਓ ਬਾਈ ਜੀ, ਵਧੀਆ ਕਣਕ ਖੜੀ ਹੈ, ਪ੍ਰੋਪਰ ਪਾਣੀ, ਵਧੀਆ ਬਾਣ, ਇੱਕ ਨੰਬਰ ਜ਼ਮੀਨ, ਇੱਕ ਨੰਬਰ ਪਾਣੀ ਮਿਲੂਗਾ। ਨਹਿਰ ਦੇ ਪਾਣੀ ਵਾਲੀ ਜ਼ਮੀਨ ਆ ਬਾਈ, ਤੁਹਾਨੂੰ ਮੈਂ ਦੱਸਤਾ ਵੀ ਨਹਿਰ ਦਾ ਪਾਣੀ ਪ੍ਰੋਪਰ ਖੁੱਲਾ ਹਨਾ, ਇੱਕੀ ਮਿੰਟ ਪਰ ਵਿੱਘੇ ਦੇ ਹਿਸਾਬ ਨਾਲ ਬਹੁਤ ਹੁੰਦੇ ਨੇ ਬਾਈ ਜੀ, ਤੇ ਫੁੱਲ ਖੁੱਲਾ ਪਾਣੀ ਹੈ ਨਾ ਬਾਈ ਜੀ ਮਿਲੂਗਾ। ਰਹਿਣ ਦਾ ਪ੍ਰਬੰਧ, ਟੋਟਲ ਦਸ ਵਿੱਘੇ ਜ਼ਮੀਨ ਹੈ। ਲਾਸਟ ਵਾਰ ਦੱਸ ਦਿਆਂ, ਫਿਰ ਨੰਬਰ ਸ਼ੇਅਰ ਕਰ ਦਿਆਂਗੇ ਬਾਈ ਜੀ। ਦਸ ਵਿੱਘੇ ਜ਼ਮੀਨ ਕਣਕ ਝੋਨੇ ਵਾਲੀ ਜ਼ਮੀਨ ਹੈ, ਵਿੱਚ ਢਾਣੀਆਂ ਬਣੀਆਂ ਹੋਈਆਂ ਨੇ, ਮੋਟਰ ਦਾ ਅੱਧ ਮਿਲੂਗਾ, ਨਹਿਰ ਦਾ ਪਾਣੀ ਇੱਕੀ ਮਿੰਟ ਪਰ ਵਿੱਘੇ ਦੇ ਹਿਸਾਬ ਨਾਲ ਮਿਲੂ। ਦਸ ਲੱਖ ਰੁਪਈਆ ਵਿੱਘੇ ਦਾ ਰੇਟ ਹੈ ਜੀ, ਇੱਕ ਕਰੋੜ ਦਾ ਸਾਰਾ ਬਾਣ ਹੈ, ਮੂਵੀ ਸੌਦਾ ਮਾਰ ਲੈਣਗੇ, ਵਿੱਚ ਹੀ ਕਰ ਦੇਣੇ ਆ। ਠੀਕ ਹੈ ਜੀ। ਹੁਣ ਆ ਗਿਆ ਜੀ ਇਹਨਾਂ ਦਾ ਨੰਬਰ। ਨੰਬਰ ਤੁਹਾਡੀ ਸਕਰੀਨ ਉੱਪਰ ਚਲਾ ਦਿੱਤਾ ਗਿਆ ਜੀ, ਦਿੱਤੇ ਨੰਬਰ ਤੇ ਇਹਨਾਂ ਨਾਲ ਸੰਪਰਕ ਕਰ ਲਿਓ ਬਾਈ ਜੀ ਤੇ ਸੌਦਾ ਇਹੀ ਕਰਨਗੇ। ਇਹ ਨੰਬਰ ਦੇਤਾ ਬਾਈ, ਜਾ ਕੇ ਦੇਖਣਾ, ਫੋਨ ਤੇ ਗੱਲ ਕਰਨੀ ਆ, ਸਾਰਾ ਕੁਝ ਕਰ ਲਿਓ, ਇਹੀ ਤੁਹਾਡੇ ਨਾਲ ਸਾਰੀ ਗੱਲ ਕਰਨਗੇ। ਤੁਸੀਂ ਜਾ ਕੇ ਬਾਣ ਦੇਖੋਗੇ ਬਾਈ ਜੀ, ਇੱਕ ਨੰਬਰ ਮਾਹੌਲ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਇਸੇ ਨੰਬਰ ਤੇ ਕੰਟੈਕਟ ਕਰਕੇ ਬਾਈ ਜੀ ਏਰੀਏ ਦੀ ਸਾਰੀ ਡਿਟੇਲ ਤੁਸੀਂ ਇਹਨਾਂ ਤੋਂ ਲੈ ਸਕਦੇ ਹੋ, ਪ੍ਰੋਪਰ ਤੁਹਾਨੂੰ ਸਾਰੀ ਜਾਣਕਾਰੀ ਦੇ ਦੇਣਗੇ, ਸਾਰਾ ਗਾਈਡ ਕਰ ਦੇਣਗੇ। ਮਾਲਕ ਵੀਰਾਂ ਦਾ ਆਪ ਦਾ ਖੁਦ ਦਾ ਨੰਬਰ ਤੁਹਾਨੂੰ ਦੇਖਣ ਨੂੰ ਮਿਲੂਗਾ ਜੀ, ਸਾਰੀ ਗੱਲਬਾਤ ਇਹਨਾਂ ਨੰਬਰ ਤੇ ਜ਼ਰੂਰ ਕਰ ਲਿਓ ਜੀ। ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟਾਂ ਵਿੱਚ ਜਰੂਰ ਦੱਸਿਓ। ਹਰ ਰੋਜ਼ ਇਦਾਂ ਦੀਆਂ ਘੈਂਟ ਘੈਂਟ ਸੌਦਿਆਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਜਰੂਰ ਦੱਬ ਲਿਓ ਤਾਂ ਕਿ ਵੀਡੀਓ ਪਾਉਣ ਸਾਰ ਤੁਹਾਡੇ ਕੋਲੇ ਨੋਟੀਫਿਕੇਸ਼ਨ ਚਲਿਆ ਜਾਇਆ ਕਰੇ। ਜੇਕਰ ਫੇਸਬੁੱਕ ਤੇ ਦੇਖ ਰਹੇ ਹੋ ਬਾਈ ਜੀ, ਫੇਸਬੁੱਕ ਨੂੰ ਫੋਲੋ ਕਰਕੇ ਜਾਇਓ, ਇੰਸਟਾ ਵਾਲੇ ਵੀਰ ਵੀ ਜਰੂਰ ਹਨਾ ਫੋਲੋ ਕਰਨ ਤੇ ਕਮੈਂਟ ਜਰੂਰ ਕਰਿਓ ਬਾਈ ਜੀ, ਤੁਹਾਨੂੰ ਕਿਹੋ ਜੀ ਜ਼ਮੀਨ ਚਾਹੀਦੀ ਆ, ਕਿਹੋ ਜਿਹਾ ਤੁਹਾਨੂੰ ਘਰ ਚਾਹੀਦਾ ਬਾਈ ਜੀ, ਸਾਰਾ ਕੁਝ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਬਾਈ ਜੀ। ਆਹ ਰੋਡ ਚੈੱਕ ਕਰ ਲਓ, ਇਹ ਰੋਡ ਦੇ ਉੱਪਰ ਇਹ ਜ਼ਮੀਨ ਸਟਾਰਟ ਹੋ ਜਾਂਦੀ ਹੈ, ਲੱਗਦੀ ਆ, ਇਹ ਰੋਡ ਦੇ ਕੋਲੋਂ ਇਹਨਾਂ ਨੂੰ ਜਾਂਦੀ ਹੈ, ਇੱਥੇ ਹੀ ਮੋਘੇ ਆ, ਤੁਸੀਂ ਦੇਖ ਸਕਦੇ ਹੋ ਮੋਘੇ ਦੇ ਮੂੰਹ ਦੇ ਵਿੱਚ ਜ਼ਮੀਨ ਆ, ਸਾਰਾ ਕੁਝ ਪ੍ਰੋਪਰ ਓਕੇ, ਇੱਕ ਨੰਬਰ ਜ਼ਮੀਨ ਲੈ ਕੇ ਆਏ ਆ ਤੇ ਹੱਥੋਂ ਲੰਘਾ ਨਾ ਦਿਓ, ਵਧੀਆ ਸੌਦਾ ਤੁਹਾਡੇ ਲਈ ਲੈ ਕੇ ਆਏ ਜੀ। ਮਿਲਦੇ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਘੈਂਟ ਵੀਡੀਓ ਦੇ ਵਿੱਚ ਜੀ, ਹੁਣ ਦਿਓ ਇਜਾਜ਼ਤ, ਧੰਨਵਾਦ, ਰੱਬ ਰਾਖਾ ਜੀ।